ਜਿਹੜੀਆਂ ਉਹ ਤੁਹਾਨੂੰ ਮੈਂ ਅਗੇਤੀਆਂ ਦੱਸ ਦੇਣਾ। ਉਹਨਾਂ ਬਿਹਾਰ ਇਲੈਕਸ਼ਨ ਬਾਰੇ ਤੁਹਾਨੂੰ ਦੱਸਿਆ ਸੀਗਾ ਤੇ ਉਹ ਦੇਖ ਲਓ ਆ ਗਿਆ ਨਾ, ਆ ਗਿਆ ਨਾ ਜੀ, ਮਤਲਬ ਕਿ
ਹਾਂਜੀ, ਮੈਂ ਉਹ ਉਧਰ ਨੂੰ ਚੱਲਿਆ ਸੀ ਥੋੜ੍ਹਾ ਜਿਹਾ। ਜੀ, ਆ ਗਿਆ ਨਹੀਂ ਉਹੀ ਬਿੱਲੋ ਟਾਈਮ, ਹੌਲੀ ਹੌਲੀ ਬਸ ਉੱਥੇ ਜਿਹੇ ਹੀ ਚੱਲੀਏ।
ਟਾਈਮ ਵੀ ਆ ਗਿਆ। ਤੇ ਹੁਣ ਵੇਖੋ ਬੁਰਾ ਟਾਈਮ ਕਿਹਦਾ ਆ ਗਿਆ, ਅੱਛਾ ਟਾਈਮ ਕਿਹਦਾ ਆਉਂਦਾ।
ਹੂੰ।
ਮੈਂ ਤੁਹਾਨੂੰ ਕਿਹਾ ਸੀਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਇੱਕ ਬੜਾ ਵੱਡਾ ਫੈਸਲਾ ਹੋਏਗਾ।
ਜੀ।
ਅੱਜ ਹੁਣ ਤੁਸੀਂ ਵੇਖੋ ਕਿ ਚੰਦ ਮਿੰਟ ਪਹਿਲਾਂ ਇਹਨਾਂ ਨੇ ਐਲਾਨ ਕਰ ਦਿੱਤਾ ਕਿ ਬਿਹਾਰ ਦਾ ਇਲੈਕਸ਼ਨ ਲੜਾਂਗੇ,
ਜੀ, ਇਕੱਲੇ ਲੜਾਂਗੇ ਨਾਲੇ ਇਹ ਵੀ।
ਇਕੱਲੇ ਲੜਾਂਗੇ। ਤੇ ਮੈਂ ਤੁਹਾਨੂੰ ਕੀ ਕਿਹਾ ਸੀਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਲੜਨਗੇ।
ਜੀ। ਹੂੰ।
ਜੇ ਇਹ ਲੜਨਗੇ ਤੇ ਇੱਥੇ ਸਿਸੋਦੀਆ ਸਾਹਿਬ, ਮੈਂ ਆਪਦੇ ਪੇਜ ਤੇ ਵੀ ਪਾਇਆ ਸੀਗਾ, ਮੈਂ ਕਿਹਾ ਜੀ ਖਬਰ ਇਹ ਆ, ਮਤਲਬ ਆਪ ਇਕੱਲੇ ਲੜੇਗੀ ਬਿਹਾਰ ਚ ਚੋਣ, ਖਬਰ ਇਹ ਆ, ਆਪ ਸਿਸੋਦੀਆ ਸਾਹਿਬ ਪੰਜਾਬ ਮੇਂ रहेंगे ਸੇਫ, ਇਹ ਨਿਚੋੜ ਆ ਖਬਰ ਦਾ।
ਜੀ। ਕਿਆ ਬਾਤ! ਪਹਿਲੇ ਸੈਟਿੰਗ ਵੀ ਕਹਿ ਲਓ ਨਾ ਇੱਕ।
ਆਪ ਉੱਥੇ ਚੋਣ ਲੜੇਗੀ, ਆਪ ਉੱਥੇ ਚੋਣ ਲੜੇਗੀ, ਆਪ ਇੱਥੇ ਸੇਫ ਰਹੋਗੇ।
ਜੀ।
ਠੀਕ ਹੈ ਨਾ ਜੀ?
ਹਾਂ, ਆਪ ਦੀ ਥਾਂ ਤੇ ਤੁਸੀਂ ਭਰ ਕੇ ਵੇਖ ਲਓ ਕਿਹਨੂੰ ਕਿਹਨੂੰ ਭਰਨਾ।
ਇਹ ਅੱਜ ਤੋਂ ਮੈਂ ਤੁਹਾਨੂੰ ਅੱਠ ਦਸ ਦਿਨ ਪਹਿਲਾਂ ਦੱਸਤਾ ਸੀਗਾ ਜੀ ਕਿ ਇਹ ਗੱਲਬਾਤ ਚੱਲ ਰਹੀ ਆ।
ਜੀ।
ਰੈਗੂਲਰ ਆਡੀਅੰਸ ਨੂੰ ਪਤਾ ਹੋਏਗਾ ਇਸ ਗੱਲ ਦਾ ਕਿ ਅਸਲ ਦੇ ਵਿੱਚ ਇਸ ਗੱਲ ਦੇ ਸੰਕੇਤ ਮਿਲ ਰਹੇ ਸੀਗੇ ਕਿ ਜਦੋਂ ਪਾਸਬੁੱਕਾਂ ਤੱਕ ਮਿਲ ਜਾਣ, ਕਿਸੇ ਘਪਲੇ ਦੀ ਬਹੁਤ ਜ਼ਬਰਦਸਤ ਢੰਗ ਨਾਲ ਰਿਪੋਰਟਿੰਗ ਹੋ ਜਾਏ ਕਿ ਦੋ ਹਜ਼ਾਰ ਕਰੋੜ ਦਾ ਘਪਲਾ ਜੀ, ਢਾਈ ਹਜ਼ਾਰ ਕਰੋੜ ਦਾ ਘਪਲਾ, ਠੇਕੇਦਾਰਾਂ ਨੂੰ ਜਾ ਕੇ ਦਬੋਚ ਲਿਆ ਜਾਵੇ, ਪਾਸਬੁੱਕਾਂ ਤੱਕ ਬਰਾਮਦ ਹੋ ਜਾਣ, ਚਾਣਚੱਕ ਫਿਰ ਉਹ ਮਾਮਲਾ ਜਿਹੜਾ ਬਿਲਕੁਲ ਬੀਅਰ ਦੀ ਝੱਗ ਵਾਂਗੂ ਵਹਿ ਜਾਵੇ, ਤਾਂ ਕਿਤੇ ਨਾ ਕਿਤੇ ਅਸੀਂ ਕਿਹੜਾ ਕੋਈ ਬੱਚੇ ਹਾਂ।
ਜੀ। ਹੂੰ। ਜੀ।
ਠੀਕ ਹੈ ਨਾ ਜੀ? ਤਾਂ ਅੱਜ ਸਾਫ਼ ਕਰ ਦਿੱਤਾ ਆ।
ਹੂੰ ਹੂੰ।
ਹੁਣ ਤੁਸੀਂ ਦੇਖੋ ਇਹਨਾਂ ਦੀ ਸਟੇਟਮੈਂਟ, ਇਹਨਾਂ ਨੇ ਕਿਹਾ ਕਿ ਅਸੀਂ ਅਲਾਇੰਸ ਚੋਂ ਵੀ ਅੱਡ ਆ, ਇੰਡੀਆ ਗੱਠਜੋੜ ਚੋਂ ਵੀ ਅੱਡ ਆ।
ਜੀ।
ਸਰ ਤੁਹਾਡਾ ਗੱਠਜੋੜ ਤੇ ਬਹੁਤ ਪੁਰਾਣਾ ਇਹਨਾਂ ਦੇ ਨਾਲ, ਸੰਘੀਆਂ ਦੇ ਨਾਲ, ਕੇਜਰੀਵਾਲ ਸਾਹਿਬ।
ਹੂੰ। ਜੀ।
ਔਰ ਪੰਜਾਬੀ ਬੰਦੇ ਨਹੀਂ ਪਤਾ ਨਹੀਂ ਇਹਨਾਂ ਗੱਲਾਂ ਨੂੰ ਕਦੋਂ ਸਮਝਣਗੇ, ਕਦੋਂ ਨਹੀਂ ਸਮਝਣਗੇ। ਤੁਸੀਂ ਤੇ ਇਹਨਾਂ ਦੇ ਜਾਗਰਣ ਮੰਚ ਤੇ ਜਾ ਕੇ ਸਟੇਜਾਂ ਦੇ ਪ੍ਰੋਗਰਾਮ ਸੰਭਾਲੇ ਨੇ,
ਹੂੰ। ਮਤਲਬ ਤੁਹਾਡਾ ਅਲਾਇੰਸ ਤੇ ਬਹੁਤ ਪੁਰਾਣਾ ਜੀ।
ਤੁਹਾਡੀਆਂ ਫੋਟੋਆਂ ਨੇ, ਤੁਹਾਡੀਆਂ ਫੋਟੋਆਂ ਨੇ ਉੱਥੇ, ਤੁਸੀਂ ਸਪੀਚਾਂ ਕਰਦੇ ਰਹੇ ਹੋ।
ਹੂੰ।
ਵਿਵੇਕਾਨੰਦ ਫਾਊਂਡੇਸ਼ਨ, ਉਹਦਾ ਇਤਿਹਾਸ ਫੋਲ ਲਓ, ਇਹਨਾਂ ਦਾ ਸਾਰਾ ਜਿਹੜਾ ਉਹ ਸੀਗਾ ਵਿਰੋਧ ਦਾ ਪ੍ਰੋਗਰਾਮ, ਅੰਨਾ ਹਜ਼ਾਰੇ ਅੰਦੋਲਨ ਜਿਸ ਨੂੰ ਕਿਹਾ ਜਾਂਦਾ ਹੈ, ਉਹਦੀਆਂ ਤੰਦਾਂ ਜੋੜ ਲਓ, ਨਵੀਨ ਦੀ ਪੁਸਤਕ ਪੜ੍ਹ ਲਓ, ਬੜੇ ਵੱਡਾ ਪੱਤਰਕਾਰ ਸੀਗਾ, ਹੁਣ ਤੇ ਉਹ ਕਿਤਾਬ ਕਤੂਬ ਇਹਨਾਂ ਨੇ ਮੈਨੂੰ ਲੱਗਦਾ ਚੁਕਾਤੀ ਇੱਥੋਂ।
ਜੀ। ਹੂੰ।
ਨਵੀਨ ਦੀ ਕਿਤਾਬ ਪੜ੍ਹ ਲਓ ਸਰ, ਚਾਨਣ ਹੋ ਜਾਏਗਾ ਤੁਹਾਨੂੰ।
ਹੂੰ।
ਇਹ ਕਹੀ ਜਾਂਦੇ ਜੀ ਕਿ ਇਹਨਾਂ ਦੇ ਪ੍ਰੇਮ ਸਬੰਧ ਬਣ ਗਏ ਨੇ ਗੁਜਰਾਤ ਦੇ ਵਿੱਚ ਆਪਸ ਦੇ ਵਿੱਚ, ਭਾਜਪਾ ਤੇ ਕਾਂਗਰਸ ਦੇ ਵਿੱਚ।
ਜੀ। ਆਹੋ, ਕਹਿੰਦੇ ਭਾਜਪਾ ਨੇ ਸਾਨੂੰ ਹਰਾਉਣ ਵਾਸਤੇ ਕਾਂਗਰਸ ਭੇਜੀ।
ਆਹੋ ਠੀਕ ਆ, ਉਹਨਾਂ ਉਹਨਾਂ ਨੇ ਤਾਂ ਪਤਾ ਨਹੀਂ ਕੀਤਾ ਕਿ ਨਹੀਂ ਕੀਤਾ। ਤੁਸੀਂ ਤੇ ਜੱਗ ਜਾ ਰਿਹਾ ਕਿ ਦਿੱਲੀ ਦੇ ਵਿੱਚ ਕਾਂਗਰਸ ਨੂੰ ਰੋਲ ਕੇ ਤੇ ਭਾਜਪਾ ਨੂੰ ਗੱਦੀ ਦੇਤੀ, ਕਾਂਗਰਸ ਉੱਤੇ ਖਤਮ ਹੋ ਗਈ, ਹੁਣ ਭਾਜਪਾ ਉੱਥੋਂ ਹਿੱਲਦੀ ਨਹੀਂ ਛੇਤੀ।
ਹੂੰ। ਜੀ। ਖਤਮ ਹੋ ਗਈ। ਹੂੰ, ਹਾਂ ਬਿਲਕੁਲ।
ਤੇ ਆਹੀ ਕੰਮ ਤੁਸੀਂ ਦੇਖਿਓ ਇਹਨਾਂ ਨੇ ਪੰਜਾਬ ਦੇ ਵਿੱਚ ਵੀ ਕਰ ਜਾਣਾ।
ਹਾਂ, ਬਿਲਕੁਲ।
ਭਾਜਪਾ ਦੇ ਭਾਜਪਾ ਦੀ ਜੇ ਜੇ ਸਰ ਜੜ ਮਜ਼ਬੂਤ ਹੋਈ ਨਾ, ਉਹਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਰੋਲ ਹੋਏਗਾ।
ਜੀ।
ਸਿਸੋਦੀਆ ਸਾਹਿਬ ਇਸੇ ਕਰਕੇ ਸੇਫ ਚੱਲਣਗੇ। ਕਿਉਂ? ਕਿਉਂਕਿ ਉਹ ਭਾਜਪਾ ਨੂੰ ਬਹੁਤ ਭਾਉਂਦੇ ਨੇ ਇਸ ਟਾਈਮ। ਉਹਨਾਂ ਦੇ ਤੁਸੀਂ ਸਿੱਖਿਆ ਕ੍ਰਾਂਤੀ ਤੋਂ ਲੈ ਕੇ ਇੱਧਰ ਉੱਧਰ ਦੇ ਜਿੰਨੇ ਵੀ ਹੈ, ਉਹ ਉਹਨਾਂ ਨੂੰ ਫਾਇਦਾ ਮਿਲ ਰਿਹਾ ਉਸ ਚੀਜ਼ ਦਾ ਜੀ।
ਹੂੰ।
ਪ੍ਰਧਾਨ ਮੰਤਰੀ ਸ਼੍ਰੀ ਸ਼੍ਰੀ ਯੋਜਨਾ ਇਹਨਾਂ ਨੇ ਨਕਾਰੀ ਸੀ, ਉਸ ਤੋਂ ਬਾਅਦ ਪ੍ਰਵਾਨ ਕੀਤਾ। ਨਿਊ ਐਜੂਕੇਸ਼ਨ ਪਾਲਿਸੀ ਸੀ ਜਿਹੜੀ, ਉਹ ਇਹਨਾਂ ਨੇ ਪ੍ਰਵਾਨ ਕੀਤੀ।
ਜੀ। ਹੂੰ।
ਸਰ ਗੇਮਾਂ ਨੂੰ ਥੋੜਾ ਡੀਪਲੀ ਜਾ ਕੇ ਸਮਝੋ। ਇਹ ਕੁਝ ਸਾਡੇ ਬੰਦੇ ਤੇ ਨਾਰੇ ਲਾਉਣ ਵਾਸਤੇ ਆ, ਉਹ ਅੱਜ ਇਹਨਾਂ ਦੇ ਲਾਈ ਜਾਂਦੇ, ਕੱਲ੍ਹ ਨੂੰ ਹੋ ਸਕਦਾ ਕੋਈ ਉਹਨਾਂ ਨੂੰ ਹੋਰ ਚਮਤਕਾਰੀ ਇਨਸਾਨ ਦਿਖੇ, ਉਹ ਉਹਦੇ ਹੱਕ 'ਚ ਲਾਉਣੀ ਹੈ, ਨਾਰੇਬਾਜ਼ੀ ਸਟਾਰਟ ਕਰ ਦੇਣ।
ਹੂੰ।
ਪਰ ਇਹਨਾਂ ਦਾ ਕੰਮ ਜਿਹੜਾ ਹੈ ਨਾ, ਉਹ ਪਤਾ ਨਹੀਂ ਰਲ ਰਲਾ ਕੇ ਆ ਕਿ ਜਾਂ ਆਪਣੇ ਆਪ ਹੀ ਆ, ਉਹ ਤੇ ਹੁਣ ਤੁਸੀਂ ਤੈਅ ਕਰ ਲੈਣਾ।
ਹੂੰ।
ਪਰ ਇਹਨਾਂ ਨੇ ਜਾ ਕੇ ਉੱਥੇ ਨੁਕਸਾਨ ਕਿਹਦਾ ਕਰਨਾ? ਕਾਂਗਰਸ ਦਾ, ਲਾਲੂ ਹੋਰਾਂ ਦਾ। ਠੀਕ ਹੈ ਜੀ, ਠੀਕ ਉਸੇ ਤਰ੍ਹਾਂ ਜਿਵੇਂ ਓਵੈਸੀ ਕਰਦਾ ਜਾ ਕੇ ਕੁਝ ਥਾਵਾਂ ਤੇ।
ਜੀ। ਹਾਂ।
ਇਹ ਮਤਲਬ ਕਿ ਕਹਿ ਲਓ ਕਿ ਭਾਜਪਾ ਨੂੰ ਉੱਥੇ ਬਹੁਤ ਵਧੀਆ ਫਾਇਦਾ ਦੇ ਸਕਦੇ ਆ।
ਜੀ।
ਉਧਰ ਪ੍ਰਸ਼ਾਂਤ ਕਿਸ਼ੋਰ ਆ, ਪ੍ਰਸ਼ਾਂਤ ਕਿਸ਼ੋਰ ਤੇ ਉਹਨੂੰ ਕਹਿ ਲਓ ਕਿ ਪੈਸੇ ਕਾ ਪੀਰ ਵੀ ਕਹਿ ਸਕਦੇ ਪ੍ਰਸ਼ਾਂਤ ਕਿਸ਼ੋਰ ਨੂੰ ਤੇ।
ਹੂੰ। ਹੂੰ।
ਠੀਕ ਹੈ ਜੀ, ਪ੍ਰਸ਼ਾਂਤ ਕਿਸ਼ੋਰ ਆ, ਉਧਰੋਂ ਇਹ ਆ ਗਏ, ਤਾਂ ਯਾਨੀ ਤੁਸੀਂ ਅਲਟੀਮੇਟਲੀ ਭਾਜਪਾ ਨੂੰ ਫਾਇਦਾ ਪਹੁੰਚਾ ਰਹੇ ਹੋ ਉੱਥੇ।
ਜੀ।
ਤੇ ਇਹ ਗੈਚਲੇ ਨੇ ਹੁਣ ਤੇ ਸਿੱਧੇ ਸਾਦੇ।
ਹੂੰ।
ਤੁਹਾਨੂੰ ਕਿਹਾ ਸੀਗਾ ਕਿ
ਇਹ ਤਾਂ ਵੀ ਪਹਿਲਾਂ ਗੇਅਰ ਪਾ ਕੇ ਤੇ ਬਸ ਐਕਸਲਰੇਟ ਕਰਨ ਵਾਲਾ ਕੰਮ ਆ ਵੀ ਇੱਕ ਵਾਰੀ ਰੋਡ ਤੋਂ, ਬਾਕੀ ਅਗਲੇ ਆਪੇ ਸਾਂਭ ਲੈਂਦੇ ਆ ਬਾਅਦ ਚ।
ਉਹ ਤੇ ਦੇਖੋ ਤੇ ਗੱਲ ਇਹ ਕਿ ਡਿੱਗ ਤੇ ਸਹੀ ਬੋਚਣ ਵਾਲੇ ਤਿਆਰ ਆ, ਉਹ ਤੇ ਹੈ ਹੀ ਉਹ ਇਹਨਾਂ ਕੰਮਾਂ ਦੇ ਮਾਹਰ ਨੇ ਸਰ, ਮਾਸਟਰ ਨੇ।
ਹੂੰ। ਮਾ ਜੀ। ਇਹ ਗੱਲ ਤੁਸੀਂ ਪਹਿਲਾਂ ਵੀ ਕਹੀ ਸੀ, ਮੈਨੂੰ ਚੇਤੇ ਆ ਵੀ ਇਹ ਅੱਧੀਆਂ ਅਧੂਰੀਆਂ ਪਾਲਿਸੀਆਂ ਜਿਹੜੀਆਂ ਪੂਰੀਆਂ ਉਹ ਕਰਨੀਆਂ।
ਮੈਂ ਤੇ ਬਹੁਤ ਕਿਤਾਬਾਂ ਪੜ੍ਹ ਕੇ ਗੱਲ ਕਹਿਣਾ ਹੁੰਦਾ ਜੀ, ਇਹਨਾਂ ਬਾਰੇ ਬਹੁਤ ਕਿਤਾਬਾਂ ਪੜ੍ਹੀਆਂ ਨੇ ਮੈਂ, ਇਹਨਾਂ ਦੀ ਪੋਲਿਟਿਕਸ ਨੂੰ ਸਮਝਿਆ।
ਜੀ। ਹੂੰ ਹੂੰ। ਜੀ।
ਆਪਣੇ ਬੰਦੇ ਨਹੀਂ ਸਮਝ ਪਾਉਂਦੇ, ਦੇਰ ਨਾਲ ਸਹੀ ਸਮਝੋਗੇ ਤੁਸੀਂ, ਪਰ ਅਸੀਂ ਜ਼ਿਆਦਾਤਰ ਲਿਟਰੇਚਰ ਜਿਹੜਾ ਜੇ ਪੜ੍ਹਦੇ ਵੀ ਹਾਂ, ਪਹਿਲੀ ਗੱਲ ਅਸੀਂ ਪੜ੍ਹਦੇ ਨਹੀਂ, ਅਸੀਂ ਉਹ ਪੜ੍ਹਦੇ ਜੋ ਜਿਹਦਾ ਰਸ ਆਉਂਦਾ ਸਾਨੂੰ ਵੀ, ਜਿਹੜਾ ਅਸੀਂ ਪੜ੍ਹਨਾ ਚੰਗਾ ਲੱਗਦਾ ਜਿਹੜਾ ਸਾਨੂੰ।
ਹੂੰ। ਜੀ ਜੀ। ਹੂੰ।
ਪਰ ਤੁਸੀਂ ਵਿਚਾਰਕ ਵਿਰੋਧੀ ਨੂੰ ਵੀ ਤਾਂ ਪੜ੍ਹੋ ਨਾ, ਫਿਰ ਤੁਹਾਨੂੰ ਪਤਾ ਲੱਗੇਗਾ ਨਾ ਇਤਿਹਾਸ।
ਬਿਲਕੁਲ। ਹੂੰ।
ਜੇ ਅਸੀਂ ਹੁਣ ਪਹਿਲਾਂ ਮੰਨ ਕੇ ਚਲੋ, ਮੈਂ ਇੱਕ ਮਿਸਾਲ ਦੇ ਦਿੰਦਾ, ਜੇ ਤੁਸੀਂ ਕਹਿੰਦੇ ਹੋ ਕਿ ਅਸੀਂ ਮਤਲਬ ਕਿ ਸੁਪਰੀਮ ਆ, ਤਾਂ ਫਿਰ ਤੁਸੀਂ ਇਤਿਹਾਸ ਵੀ ਇੱਕ ਇੱਕ ਪਾਸੜ ਹੀ ਪੜ੍ਹੋਗੇ, ਕਿਉਂਕਿ ਤੁਹਾਨੂੰ ਉਹੀ ਕਿਤਾਬਾਂ ਚੰਗੀਆਂ ਲੱਗਣਗੀਆਂ ਜਿਹਦੇ ਵਿੱਚ ਤੁਹਾਡਾ ਸਵੈਮਾਨ ਜਿਹੜਾ ਉਹਨੂੰ ਪੱਠੇ ਪੈਂਦੇ ਹੋਣ।
ਹੂੰ। ਜੀ, ਬਿਲਕੁਲ।
ਪਰ ਜੇ ਤੁਸੀਂ ਨਿਊਟਰਲੀ ਪੜ੍ਹੋਗੇ ਤਾਂ ਤੁਹਾਨੂੰ ਸਾਰੀ ਦੁਨੀਆ ਦਾ ਹਿਸਟਰੀ ਪੜ੍ਹ ਕੇ ਪਤਾ ਲੱਗੇਗਾ ਕਿ ਦੁਨੀਆ 'ਚ ਹੋਰ ਵੀ ਬਹੁਤ ਬੰਦੇ ਨੇ, ਹੋਰ ਵੀ ਬਹੁਤ ਵਧੀਆ ਸ਼ਾਸਕ ਹੋਏ ਨੇ, ਹੋਰ ਵੀ ਬਹੁਤ ਯੋਧੇ ਹੋਏ ਨੇ, ਹੋਰ ਵੀ ਬਹੁਤ ਰੌਸ਼ਨ ਦਿਮਾਗ ਦਾਨਿਸ਼ਮੰਦ ਹੋਏ ਨੇ, ਹੋਰ ਵੀ ਮਹਾਪੁਰਸ਼ ਹੋਏ ਨੇ।
ਹੂੰ। ਜੀ। ਬਿਲਕੁਲ।
ਪਰ ਇੰਨਾ ਅਸੀਂ ਹੋਰ ਵਾਲੇ ਪਾਸੇ ਜਾਂਦੇ ਨਹੀਂ ਨਾ।
ਠੀਕ ਹੈ, ਸਾਡੀ ਕਹਾਣੀ ਤੇ ਇੱਥੇ ਅੱਜ ਦੀ ਪੀੜ੍ਹੀ ਦਾ ਇਹੀ ਹਿਸਾਬ ਕਿਤਾਬ ਹੈ ਜੀ। ਰਾਜਨੀਤੀ ਇੱਥੇ ਪੰਜ ਸੱਤ ਬੰਦਿਆਂ ਤੇ ਆ ਕੇ ਖਤਮ ਹੋ ਜਾਂਦੀ ਆ, ਕਲਾਕਾਰੀ ਇੱਥੇ ਚਾਰ ਪੰਜ ਬੰਦਿਆਂ ਤੇ ਆ ਕੇ ਖਤਮ ਹੋ ਜਾਂਦੀ ਆ, ਐਕਟਿੰਗ ਇੱਥੇ ਤਿੰਨ ਚਾਰ ਐਕਟਰਾਂ ਤੇ ਆ ਕੇ ਖਤਮ ਹੋ ਜਾਂਦੀ ਆ ਜੀ।
ਜੀ। ਹੂੰ। ਬਿਲਕੁਲ ਬਿਲਕੁਲ।
ਠੀਕ ਹੈ ਨਾ? ਤਾਂ ਗੱਲ ਇਹ ਆ ਕਿ ਬਈ ਬਸ ਉਹਨਾਂ ਨੂੰ ਇਹ ਲੱਗਦਾ ਕਿ ਮੱਕਿਓ ਪਰਾਂ ਜਾ ਅੜਿਆ।
ਹਾਂ ਜੀ, ਬਿਲਕੁਲ ਸਹੀ ਗੱਲ ਹੈ ਤੁਹਾਡੀ। ਖੈਰ ਜਟਵੈੜ ਜੀ ਵੀ ਉਹ ਗੱਲ ਕਹਿ ਰਹੇ ਨੇ, ਕਹਿੰਦੇ ਕਿ ਗੱਠਜੋੜ ਦੇ ਵਿੱਚ ਕਹਿੰਦੇ ਟੌਰ ਨਾਲ ਅੱਗੇ ਹੋ ਕੇ ਸਪੀਚਾਂ ਕਰਦੇ ਰਹੇ ਆ ਕਹਿੰਦੇ ਕੇਜਰੀਵਾਲ ਸਾਹਿਬ, ਅਤੇ ਬਿਲਕੁਲ ਤੁਹਾਡੀ ਗੱਲ ਵੀ ਦਰੁਸਤ ਹੈ ਅਤੇ ਮਿੰਟੂ ਜੀ ਨੇ ਵੀ ਇਹੋ ਗੱਲ ਦੱਸੀ। ਖੈਰ ਇਹ ਤਾਂ ਚੀਜ਼ਾਂ ਹੈ ਜੀ। ਸ਼ੁਕਰੀਆ ਤੁਹਾਡਾ ਸਾਰਿਆਂ ਦਾ ਨਾਲ ਜੁੜਨ ਵਾਸਤੇ, ਬਹੁਤ ਬਹੁਤ ਮਿਹਰਬਾਨੀ ਤੁਹਾਡੀ। ਇੱਕ ਕਹਿ ਰਹੇ ਨੇ ਬਈ ਇੱਕ ਪੋਡਕਾਸਟ ਹੈ, ਕਹਿੰਦੇ ਉਹਦੇ 'ਚ ਅਭਿਨੰਦਰ ਸ਼ੇਖਰੀ ਨੇ ਕਹਿੰਦੇ ਅੰਨਾ ਅੰਦੋਲਨ ਤੋਂ ਲੈ ਕੇ ਹੁਣ ਤੱਕ ਦਾ ਸਾਰਾ ਜਿਹੜਾ ਪਲਾਨ ਹੈ ਕਹਿੰਦੇ ਐਕਸਪਲੇਨ ਕੀਤਾ ਹੋਇਆ ਅਤੇ ਲੱਭੋ ਸਹੀ।
ਆਹ ਤੁਸੀਂ ਦੇਖ ਲਓ, ਮੈਂ ਆਹੀਂ ਤੇ ਬਥੇਰਾ ਕੁਝ ਪੜ੍ਹਿਆ ਜੀ ਇੱਥੇ, ਜਿੰਨੇ ਜਿਹਨੂੰ ਨਹੀਂ ਪਤਾ ਉਹ ਜਾ ਕੇ ਪੜ੍ਹ ਲਓ ਜੀ, ਉਹ ਸੁਣ ਲਓ।
ਹਾਂ। ਹੂੰ।
ਸਾਡੇ ਤੇ ਯਕੀਨ ਨਹੀਂ ਹੈ, ਪਰ ਗੱਲ ਤੇ ਇਹ ਹੈ ਕਿ ਹੁਣ ਜਿਹੜੇ ਅੰਨੇ ਭਗਤ ਨੇ ਉਹਨਾਂ ਨੂੰ ਤੁਸੀਂ ਕੀ ਸੁਣਾਓਗੇ?
ਕੀ ਸੁਣਾਓਗੇ, ਕੀ ਸਮਝਾਓਗੇ? ਬਿਲਕੁਲ।
ਉਹ ਸੁਣ ਸੁਣਾ ਕੇ ਇਨਕਲਾਬ ਜਿੰਦਾਬਾਦ ਦਾ ਨਾਰਾ ਲਾ ਦਿੰਦੇ ਨੇ, ਫਿਰ ਕੀ ਕੀ ਕਰੋਗੇ ਤੁਸੀਂ?
ਹੂੰ ਜੀ।
ਸਿਰ ਆਪਦਾ ਆਪ ਹੀ ਪਿੱਟੋ। ਉਹ ਨਹੀਂ ਮੰਨਦੇ ਸੀ, ਨਹੀਂ ਮੰਨਦੇ।
ਬਿਲਕੁਲ। ਹੂੰ।
ਉਹ ਕਹਿੰਦੇ ਵੀ ਅਸੀਂ ਨਹੀਂ ਮੰਨਣਾ। ਇਹ ਮੰਨਣਗੇ, ਹੌਲੀ ਹੌਲੀ ਟਾਈਮ ਆਏਗਾ।
ਪਰ ਉਦੋਂ ਨੂੰ ਦੇਰ ਹੋ ਜਾਂਦੀ ਆ। ਖੈਰ ਚਲੋ ਆਪਾਂ ਦੇਰ ਨਹੀਂ ਕਰਦੇ, ਆਪਾਂ ਅਗਲੀ ਖਬਰ ਵੱਲ ਨੂੰ ਚੱਲਦੇ ਹਾਂ, ਪਰ ਖਬਰ ਵੀ ਇਹਨਾਂ ਦੇ ਨਾਲ ਹੀ ਜੁੜੀ ਹੋਈ ਹੈ। ਕਈ ਲੋਕ, ਕਈ ਸਾਰੇ ਇਹਨਾਂ ਦੇ ਆਗੂ, ਕਈ ਸਾਰੇ ਨੇਤਾ ਜਿਹੜੇ ਇਹਨਾਂ ਦੇ ਨਾਲ ਹੀ ਨਾਅਰੇ ਲਾਉਂਦੇ ਰਹੇ ਆ, ਜਿਹੜੇ ਨਾਲ ਹੀ ਇਹ ਕਹਿੰਦੇ ਰਹੇ ਆ ਕਿ ਭਾਈ ਇੱਥੇ ਭ੍ਰਿਸ਼ਟਾਚਾਰ ਨੂੰ ਰੋਕਣ ਵਾਸਤੇ ਅਸੀਂ ਅੱਗੇ ਆਏ ਹਾਂ, ਅਸੀਂ ਨਸ਼ੇ ਖਤਮ ਕਰਨ ਵਾਸਤੇ ਅੱਗੇ ਆਏ ਹਾਂ। ਉਹਨਾਂ 'ਚ ਕਹਿੰਦੇ ਵੀ ਇੱਕ ਅਰਸ਼ ਸੱਚਰ ਹੈ ਅਤੇ ਉਹਦੀ ਸ਼ਾਹੀ ਹਵੇਲੀ ਹੈ, ਉਹਦੇ ਅੱਗੇ ਹੀ ਕੁਛ ਜਗ੍ਹਾ ਸੀ, ਉਹ ਇਹਨਾਂ ਨੇ ਢਾਹ ਤੀ, ਉੱਥੇ ਬੁਲਡੋਜ਼ਰ ਫੇਰਤਾ। ਕੀ ਕਾਰਨ ਹੈ ਜੀ? ਉਹ ਤਾਂ ਇਹਨਾਂ ਦੇ ਵੀ ਨਾਲ ਖੜ੍ਹਦੇ ਰਹੇ, ਇਹਨਾਂ ਦੇ ਹੱਕ 'ਚ ਬੋਲਦੇ ਰਹੇ ਨੇ।
ਦੇਖੋ, ਸੱਚਰ ਸਾਹਿਬ ਫਰੀਦਕੋਟ ਵਾਲੇ।